ਜਗਦੀਸ਼ ਸਿੰਘ ਬੱਲੜਵਾਲ, ਜ਼ੋਨ ਮੀਰੀ ਪੀਰੀ ਪ੍ਰਧਾਨ ਤੇ ਜ਼ਿਲ੍ਹਾ ਆਗੂ। ਅਸੀਂ ਬਿਲਕੁਲ ਦਰਿਆ ਦੇ ਕਿਨਾਰੇ ਪਿੰਡ ਕਪੂਰਾ, ਉਹਦੇ ਬਿਲਕੁਲ ਕੰਢੇ ਤੇ ਖੜ੍ਹੇ ਆਂ। ਇੱਥੇ ਥੱਲੇ ਇੱਕ ਘਰ ਦਾ ਵਸੇਬਾ ਸੀ, ਉਹਦਾ ਇੰਜਣ ਸੀ, ਰੁੱਖ ਸੀ, ਉਹ ਸਾਰੇ ਰੁੜ੍ਹ ਗਏ ਆ। ਜਿਹੜਾ ਤੁਸੀਂ ਰਕਬਾ ਵੇਖ ਰਹੇ ਹੋ ਇੱਥੋਂ ਪਾਰ ਤੱਕ, ਧੁੱਸੀ ਬੰਨ੍ਹ ਤੱਕ, ਉਹਦੇ ਵਿੱਚ ਤਲਵੰਡੀ ਕੂਕਾ, ਬ੍ਰਹਮਵਾਲ ਤੇ ਨਡਾਲੇ ਦਾ ਰਕਬਾ ਆ। ਇੱਧਰਲੇ ਪਾਸਿਓਂ ਗੁਰਦਾਸਪੁਰ ਦੇ ਪਿੰਡ ਜਿਹੜੇ ਆ, ਉਹ ਬੱਲੜਵਾਲ ਆ, ਕਪੂਰਾ, ਅਗਲੇ ਬੰਨੇ ਭੋਲ ਆ, ਬਾਘੇ ਆ, ਖੋਖੋਵਾਲ ਆ, ਇਹਨਾਂ ਸਾਰਿਆਂ ਪਿੰਡਾਂ ਦਾ ਰਕਬਾ ਆਪ ਦੇਖ ਸਕਦੇ ਹੋ। ਉਹ ਘਰ ਜਿਹੜੇ ਵਿੱਚ ਵਸਣ ਡਏ ਆ, ਸਾਰੇ ਘਰ ਅੱਧਿਓਂ ਜ਼ਿਆਦੇ ਡੁੱਬੇ ਆ ਤੇ ਕਿਸੇ ਦਾ ਮਾਲ ਡੰਗਰ ਨਹੀਂ ਬਚਿਆ। ਕਿਸੇ ਦਾ ਝੋਨੇ ਦਾ ਵੇਖੋ, ਇੱਕ ਬੂਟਾ ਨਜ਼ਰ ਨਹੀਂ ਆਉਂਦਾ, ਕਮਾਦ ਤੱਕ ਡੁੱਬ ਗਏ ਆ। ਤੇ ਸਿਤਮ ਦੀ ਗੱਲ ਵੇਖੋ, ਸਿਤਮ ਦੀ ਗੱਲ ਇਹ ਆ ਵੀ ਅਜੇ ਤਾਈਂ ਕੋਈ ਸਰਕਾਰੀ ਅਧਿਕਾਰੀ ਗੇੜਾ ਮਾਰਨ ਨਹੀਂ ਆਇਆ। ਇਹਨਾਂ ਘਰਾਂ ਚੋਂ ਕੱਢਣ ਲਈ ਕੋਈ ਕਿਸੇ ਕਿਸਮ ਦਾ ਬੇੜਾ ਨਹੀਂ ਮਿਲਿਆ, ਕਿਸੇ ਰਕਮ ਦੀ ਕੋਈ ਬੇੜੀ ਜਾਂ ਕਿਸੇ ਕਿਸਮ ਦਾ ਸਰਕਾਰੀ ਰਾਸ਼ਨ ਹੀ ਇਹਨਾਂ ਨੂੰ, ਰੋਟੀ ਪਾਣੀ ਆ ਜਾਵੇ, ਬਿਲਕੁਲ ਨਹੀਂ ਆਇਆ। ਲੋਕ ਇੱਕ ਦੂਜੇ ਨੂੰ ਸੰਭਾਲਣ ਡਏ ਆ ਤੇ ਜਾਂ ਫਿਰ ਕਿਸਾਨ ਜਥੇਬੰਦੀਆਂ ਦੇ ਉੱਦਮ ਸਦਕਾ ਇਹਨਾਂ ਲੋਕਾਂ ਨੂੰ ਜਿਹੜੇ ਅਜੇ ਤੱਕ ਵਿੱਚ ਫਸੇ ਆ ਜਾਂ ਬਾਹਰ ਕੰਢਿਆਂ ਤੇ ਚਲੇ ਗਏ ਆ, ਉਹਨਾਂ ਨੂੰ ਰੋਟੀ ਪਾਣੀ ਪਹੁੰਚਾਇਆ ਜਾ ਰਿਹਾ ਆ। ਤੇ ਜਿਹੜੇ ਸਰਕਾਰ ਦੇ ਕੰਮ ਆ, ਉਹ ਤਾਂ ਤੁਸੀਂ ਵੇਖ ਹੀ ਸਕਦੇ ਹੋ। ਸੋ ਬੇਨਤੀ ਕਰਾਂਗੇ, ਜਿਹੜੇ ਕਿਸਾਨ ਵੀਰ ਸੁੱਕਿਆਂ ਥਾਵਾਂ ਤੇ ਬੈਠੇ ਆ, ਇਹਨਾਂ ਲੋਕਾਂ ਨੂੰ ਬਚਾਉਣ ਲਈ, ਇਹਨਾਂ ਲੋਕਾਂ ਦੀ ਮਦਦ ਵਾਸਤੇ ਅੱਗੇ ਆਓ। ਸਰਕਾਰ ਤੋਂ ਕੋਈ ਝਾਕ ਨਾ ਰੱਖਿਓ। ਸਰਕਾਰਾਂ ਪਹਿਲਾਂ ਵੀ ਤੁਸੀਂ ਵੇਖੀਆਂ ਆ, ਇਹ ਉਹਨਾਂ ਸਰਕਾਰਾਂ ਤੋਂ ਵੀ ਗਰਕੀ ਸਰਕਾਰ ਆ, ਸਿਰਫ ਬਿਆਨ ਦੇ ਸਕਦੀ ਆ, ਮੁਰਗੀ ਦਾ ਮੁਆਵਜ਼ਾ ਵੀ ਦਿਆਂਗੇ, ਕੁਕੜੀ ਦਾ ਮੁਆਵਜ਼ਾ ਵੀ ਦਿਆਂਗੇ। ਬੰਦੇ ਰੁੜ੍ਹ ਗਏ ਆ, ਘਰ ਰੁੜ੍ਹ ਗਏ ਆ, ਫਸਲਾਂ ਰੁੜ੍ਹ ਗਈਆਂ ਆ ਤੇ ਕੋਈ ਅਜੇ ਤੱਕ ਖਬਰਸਾਰ ਲੈਣ ਨਹੀਂ ਆਇਆ। ਲਾਹਨਤ ਹੈ ਇਹੋ ਜਿਹੀ ਸਰਕਾਰ ਦੇ ਤੇ ਅਸੀਂ ਆਪਦੇ ਆਪ ਤੇ ਵੀ ਲਾਹਨਤ ਪਾਈਏ, ਜਿਹਨਾਂ ਇਹ ਲੋਕਾਂ ਸਰਕਾਰ ਚੁਣੀ ਆ, ਇਹੋ ਜਿਹੇ ਨਿਕੰਮੇ ਲੋਕ ਚੁਣੇ ਆ। ਸੋ ਬੇਨਤੀ ਆ ਵੀ ਗਾਂਹ ਇਹੋ ਜਿਹਿਆਂ ਲੋਕਾਂ ਤੋਂ ਪਰਹੇਜ਼ ਕਰੀਏ। ਪਰਹੇਜ਼ ਕਾਹਦਾ ਕਰੀਏ? ਆਪੋ 'ਚ ਏਕਾ ਕਰੀਏ। ਸਰਕਾਰਾਂ ਇਹੋ ਜਿਹੀਆਂ ਹੀ ਆਉਣੀਆਂ, ਦੂਜੀਆਂ ਪਾਰਟੀਆਂ ਵੇਖ ਲਈਆਂ, ਇਹ ਆਪਾਂ ਹੁਣ ਵੇਖ ਲਈ ਆ, ਇਹ ਇਹੋ ਜਿਹੀਆਂ ਆਉਣੀਆਂ ਆ। ਇਹ ਸਿਰਫ ਜਿਹੜੇ ਲੀਡਰ ਬਣ ਜਾਂਦੇ ਆ, ਜਿਹੜੇ ਚੁਣੇ ਜਾਂਦੇ ਆ, ਜਾਂ ਜਿਹਨੂੰ ਮੰਤਰੀ ਦਾ, MLA ਦਾ ਅਹੁਦਾ ਲੱਭ ਜਾਂਦਾ ਆ, ਉਹਦਾ ਇੱਕੋ ਇੱਕ ਮਕਸਦ ਧਨ ਇਕੱਠਾ ਕਰਨਾ, ਪੈਸਾ ਇਕੱਠਾ ਕਰਨਾ ਰਹਿ ਜਾਂਦਾ ਆ। ਲੋਕ ਭਲਾਈ ਜਾਂ ਲੋਕਾਂ ਦਾ ਕੰਮ ਕਰਨਾ ਜਾਂ ਕੋਈ ਸਕੂਲ ਕਾਲਜ ਬਣਾਉਣੇ, ਇਹ ਇਹਨਾਂ ਦੇ ਏਜੰਡੇ ਤੇ ਨਹੀਂ ਹੁੰਦਾ। ਸੋ ਬਾਰ-ਬਾਰ ਬੇਨਤੀ ਆ, ਜਿਹੜੇ ਸੁੱਕੀ ਸਾਂਦੀ ਆਪਣੇ ਘਰਾਂ 'ਚ ਬੈਠੇ ਹੋ, ਉਹ ਇਹਨਾਂ ਲੋਕਾਂ ਦਾ ਜ਼ਰੂਰ ਸੋਚਿਓ। ਪਾਣੀ ਉਤਰ ਜਾਣ ਤੋਂ ਬਾਅਦ ਇਹਨਾਂ ਲੋਕਾਂ ਦੀਆਂ ਪੈਲੀਆਂ ਵੀ ਉੱਚੀਆਂ ਨੀਵੀਆਂ ਹੋ ਜਾਣੀਆਂ ਆ, ਬਹੁਤ ਖੇਤਾਂ 'ਚ ਬਰੇਤਾ ਪੈ ਜਾਣਾ ਆ, ਉਹ ਵੀ ਕੱਢਣ ਲਈ ਸਾਨੂੰ ਉਪਰਾਲੇ ਕਰਨੇ ਪੈਣੇ ਆ ਔਰ ਇਹਨਾਂ ਬਾਰੇ ਸੋਚਣਾ ਪੈਣਾ ਆ। ਇਹੋ ਹੀ ਪੰਜਾਬ ਦਾ ਭਾਈਚਾਰਾ ਆ, ਅਸੀਂ ਇੱਕ ਦੂਜੇ ਨੂੰ ਬਚਾ ਸਕਦੇ ਆ। ਸਰਕਾਰਾਂ ਤੋਂ ਕਿਸੇ ਕਿਸਮ ਦੀ ਕੋਈ ਝਾਕ ਨਾ ਰੱਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।